ਇਹ ਅਸੀਂ ਲਾਇਆ ਮੋਟਰਸਾਈਕਲ, ਬਾਈਕ, ਤੇ ਇੱਥੋਂ ਹੁਣ ਜਾਵਾਂਗੇ ਅਸੀਂ ਪੈਦਲ ਯਾਤਰਾ ਮਾਤਾ ਜੀ ਦੇ। ਅਸੀਂ ਪੂਰਾ ਉੱਪਰ ਤੱਕ ਆ ਗਏ ਆ, ਜਿੱਥੇ ਥੱਲੇ ਪਾਰਕਿੰਗ ਹੈ ਉਹਨੂੰ ਛੱਡ ਕੇ ਉੱਪਰ। ਹੁਣ ਵਿਖਾ ਰਹੇ ਆ ਤੁਹਾਨੂੰ ਵਿਊ, ਦੇਖੋ। ਪੁੱਛਿਆ ਕਿਸੇ ਨੂੰ? ਇੱਧਰੋਂ ਨਾ ਜਾਣਾ ਪਏ।
ਹਾਂ, ਫਿਰ ਠੀਕ।
ਚਲੋ ਚਲੋ, ਹਜੇ ਤੁਹਾਨੂੰ ਨੇੜੇ ਲੈ ਆਏ ਆ, ਤੁਸੀਂ ਥੱਲੇ ਹੋ ਜੇ ਚੜ੍ਹਦੇ ਤੇ ਦੋ ਘੰਟੇ ਤੁਹਾਨੂੰ ਪੌੜੀਆਂ। ਵਿੱਕੀ ਨੇ ਤੇ ਥੱਲੇ ਹੀ ਲੰਮਾ ਪੈ ਜਾਣਾ ਸੀ। ਹੈਂ ਵਿੱਕੀ, ਤੂੰ ਤੇ ਥੱਲੇ ਹੀ ਲੰਮਾ ਪੈ ਜਾਣਾ ਸੀ ਵੀਰ। ਪੌੜੀਆਂ ਨਹੀਂ ਚੜੀਆਂ ਜਾਣੀਆਂ ਸੀ ਮੇਰੇ ਕੋਲ ਤੇ ਆਪ ਨਹੀਂ ਚੜੀਆਂ ਜਾਂਦੀਆਂ, ਉਮਰ ਹੋ ਗਈ। ਗੋਲ ਗੱਪੇ ਚੱਲ ਰਹੇ ਨੇ। ਮੇਰਾਂ ਵਾਲੀ ਦੇ ਦਰਬਾਰ ਜੈ ਜੈਕਾਰ ਜੈ ਜੈਕਾਰ।
ਪਤਾ ਕਿੰਨਾ ਲੱਗਦਾ? अभी तो पहुंचे ही हैं बस। अब तो सीधा घर पे ही आना है।
ਇਹ ਪੌੜੀਆਂ ਆਉਂਦੀਆਂ ਥੱਲੇ।
दस साढ़े दस बजे पहुंच जाएंगे। अभी तो चढ़ रहे हैं।
ਥੱਕ ਗਏ? ਪਨੀਰ ਤੂੰ ਹੀ ਖਾਧਾ ਸੀ, ਸਮਝਾ ਇਹਨੂੰ।
ਇਹਦੇ ਉੱਤੇ ਜਾਂਦਾ ਜੀ, ਪੈਟਰੋਲ ਇਹਦਾ ਖਤਮ ਹੋਇਆ ਹੈ। ਪੈਟਰੋਲ ਤੇ ਜਾਂਦਾ। ਸਮਝਿਆ ਕਰੋ ਗੱਲ।
ਇਹ ਵੇਖੋ ਜੀ, ਥੱਕ ਵੀ ਗਿਆ। ਸਿਰਫ ਗਿਣ ਕੇ ਵੀਹ ਜਾਂ ਪੱਚੀ ਪੌੜੀਆਂ ਹੋਣੀਆਂ ਨੇ ਜਿਹੜੀਆਂ ਅਸੀਂ ਚੜ੍ਹ ਕੇ ਆਏ ਆ। ਤੇ ਸਾਹਮਣੇ ਮਾਤਾ ਦਾ ਇੱਧਰ ਦਰਬਾਰ ਆ ਗਿਆ ਤੇ ਪਾਣੀ ਵੀ ਪੀਣ ਲੱਗ ਗਏ ਨੇ ਇਹ ਦੁਕਾਨ ਤੋਂ, ਤੇ ਚਾਹ ਦਾ ਆਰਡਰ ਵੀ ਦੇਤਾ, ਕਹਿੰਦੇ ਆ ਕੇ ਚਾਹ ਵੀ ਪੀਣੀ ਬਾਈ ਕੋਲੋਂ। ਚਾਹ ਪੀਣੀ ਆ ਕੇ?
ਚਾਹ ਨਹੀਂ ਮੈਂ ਪੀਂਦਾ ਹੁੰਦਾ।
ਹਾਂ, ਕੋਕ ਪੀਏਗਾ?
I love this coffee.
ਓਏ ਹੋਏ।
Cappuccino.
ਓਏ ਹੋਏ।
ਪਿਲਾਣਾ ਤੈਨੂੰ ਕੋਪੋਚੀਨਾ।
ਓਏ ਹੋਏ।
ਪਿਲਾਣਾ ਤੈਨੂੰ ਕੋਪੋਚੀਨਾ।
ਲੋ ਜੀ, ਮਾਤਾ ਰਾਣੀ ਦੇ ਦਰਬਾਰ 'ਚ ਜਾ ਰਹੇ ਹਾਂ। ਰਾਹੁਲ ਭਾਜੀ।
ਜੈ ਮਾਤਾ ਦੀ। प्रेम से बोलो, प्रेम से बोलो, प्रेम से बोलो, ਜੈ ਮਾਤਾ ਦੀ। ਇਹ ਮਾਤਾ ਰਾਣੀ ਸਭ ਤੇ ਕਿਰਪਾ ਕਰੀ।
ਸੋ ਫਾਈਨਲੀ ਅਸੀਂ ਪਹੁੰਚ ਗਏ ਮਾਂ ਨੈਣਾ ਦੇਵੀ ਦਰਬਾਰ ਤੇ। ਦਰਬਾਰ ਦੇ ਵਿੱਚ ਜਾ ਕੇ ਜੋ ਅਸੀਂ ਨਜ਼ਾਰਾ ਦੇਖਿਆ, ਆਜੋ ਜੀ ਸਾਰੇ ਤੁਹਾਨੂੰ ਸਾਰੀ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਹਾਂ ਮਾਂ ਨੈਣਾ ਦੇਵੀ ਜੀ ਦੇ।